ਪ੍ਰਗਟਾਏ ਜੋਤ Nehklank ਘਨਕਪੁਰ ਵਾਸੀ। ਕਲਯੁਗ ਜੀਵ ਚਲ ਆਇਣ ਦਰ ਦਰਬਾਰ। ਵੇਲਾ ਅੰਤ ਕਾਲ ਕਲ ਸਰਬ ਸ੍ਰਿਸ਼ਟ ਪਛਤਾਸੀ। ਪ੍ਰਭ ਸਾਚਾ ਕਰੇ ਖੁਆਰ। ਆਪ ਕਰਾਏ ਆਪਣੇ ਚਰਨ ਦਾਸੀ। ਦਰ ਦਰ ਫਿਰਨ ਭਿਖਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਲਯੁਗ ਜਾਮਾ ਧਾਰੇ Nehklank ਅਵਤਾਰ। Nehklank ਕਲ ਜਾਮਾ ਧਰਿਆ। ਜੋਤ ਸਰੂਪੀ ਅਵਤਾਰ ਨਰਿਆ। ਗੁਰਮੁਖ ਵਿਰਲੇ ਕਲਯੁਗ ਵਰਿਆ। ਕਿਰਪਾ ਕਰੇ ਜਿਸ ਗਿਰਧਰਿਆ। ਜੋ ਜਨ ਪੂਰਨ ਆਸਾ ਵਰਿਆ। ਆਤਮ ਜਾਗ ਸੋਹੰਗ ਸਾਚਾ ਰਸਨ ਉਚਰਿਆ। ਆਤਮ ਪਾਪਾਂ ਧੋਇਆ ਦਾਗ। ਪ੍ਰਭ ਅਵਿਨਾਸ਼ੀ ਸ਼ਰਨੀ ਪੜਿਆ।